ਮਾਤਾ ਜੀ, ਕੀ ਨਾਂ ਤੁਹਾਡਾ?
ਅਮਰੀਕ ਕੌਰ ਆ ਜੀ।
ਪਿੰਡ ਕਿਹੜਾ ਤੁਹਾਡਾ?
ਜਟਾਣਾ ਆ ਜੀ।
ਤੇ ਕੀ ਤੁਹਾਡੀ ਸਮੱਸਿਆ ਸੀਗੀ ਸਿਹਤ ਦੀ?
ਸਮੱਸਿਆ ਤਾਂ ਜੀ ਮੇਰੀ ਬਹੁਤ ਸੀ, ਲੀਵਰ ਵਿੱਚ ਕੈਂਸਰ ਤਾ, ਬਾਕੀ ਫਿਰ ਮੈਨੂੰ ਬੁਖਾਰ ਚੜ੍ਹਦਾ ਤਾ, ਪੀਜੀ ਵਾਲਿਆਂ ਨੇ ਜਵਾਬ ਦੇ ਦਿੱਤਾ ਤਾ।
ਅੱਛਾ ਜੀ।
ਵੀ ਬਾਕੀ ਮੂੰਹ ਮੇਰਾ ਸੁੱਜ ਕੇ ਐਡਾ ਹੋ ਗਿਆ ਤਾ।
ਠੀਕ ਆ ਜੀ।
ਵੀ ਹੁਣ ਸੁੱਜ ਗਲ ਨੂੰ ਵੀ ਨਹੀਂ ਤਾਂ ਗਲ ਵੀ ਸੁੱਜ ਗਿਆ ਤਾ।
ਅੱਛਾ ਜੀ।
ਵੀ ਹੁਣ ਮੈਂ ਜਿੱਦਣ ਦੀ ਆ ਪੀਣ ਲੱਗੀ ਆ।
ਕਿਆ ਚੀਜ਼?
ਆਈ ਕਿਆ ਕਹਿੰਦੇ ਇਹਨੂੰ, ਮੈਂ ਭੁੱਲ ਗਿਆ, ਆਈ ਪਲਸ।
ਆਈ ਪਲਸ, ਆਈ ਪਲਸ। ਹਾਂਜੀ।
ਵੀ ਉਦੋਂ ਦੀ ਮੈਂ ਬਹੁਤ ਠੀਕ ਆ। ਹੁਣ ਮੈਂ ਆਪਣੇ ਆਪ ਉੱਠ ਕੇ, ਮੈਨੂੰ ਵੱਖ ਵੀ ਬੱਚੇ ਦਿੰਦੇ ਤੇ।
ਅੱਛਾ ਜੀ।
ਵੱਖ ਵੀ ਨਹੀਂ ਤਾਂ ਮੇਰੇ ਤੇ ਲੈ ਹੁੰਦਾ।
ਠੀਕ ਆ।
ਵੀ ਬਾਕੀ ਜੇ ਪਿੱਛੇ ਮੇਰੇ ਬੈਠਦਾ ਤਾਂ ਇੱਕ ਜਣਾ, ਤਾਂ ਮੈਂ ਬਹਿੰਦੀ ਤੀ।
ਹਾਂਜੀ।
ਹੁਣ ਤਾਂ ਮੈਂ ਸਵੇਰ ਦੀ ਬੈਠੀ, ਪ੍ਰਾਹੁਣੇ ਆਈ ਜਾਂਦੇ ਖਬਰਾਂ ਨੂੰ।
ਇਹ ਮਾਤਾ, ਜਿਸ ਤਰ੍ਹਾਂ ਹੁਣ ਤੁਸੀਂ ਪੀਣ ਲੱਗੇ ਆਈ ਪਲਸ ਦਾ ਇੱਕ ਕਿਸਮ ਦਾ ਜਾਦੂ ਦੇਖਿਆ ਇਹ?
ਹਾਂਜੀ, ਇਹ ਜਾਦੂ ਹੈ।
ਬਿਲਕੁਲ ਜਾਦੂ ਹੈ ਜੀ।
ਬਹੁਤ ਜਾਦੂ ਆ ਜੀ।
ਅੱਛਾ।
ਅਸੀਂ ਜੀ ਮੈਂ ਹੁਣੇ ਛੁੱਟੀ ਕੱਟ ਕੇ ਗਿਆ, ਇਹਨਾਂ ਦੀ ਕੰਡੀਸ਼ਨ ਇੰਨੀ ਖਰਾਬ ਸੀ, ਮੈਨੂੰ ਦੁਬਾਰਾ ਤੀਆ ਦਿਨ ਛੁੱਟੀ ਆਉਣਾ ਪਿਆ ਜੀ।
ਦੂਆ ਜਨਮ ਹੋਇਆ ਮੇਰਾ।
ਛੁੱਟੀ ਆਇਆ, ਜਦੋਂ ਇਹ ਦਵਾਈ ਆਈ ਪਲਸ ਲਿੱਤੀ ਹੈ, PGI ਵਾਲਿਆਂ ਨੇ ਜਵਾਬ ਦੇ ਦਿੱਤਾ ਦਾ ਜੀ।
ਠੀਕ ਹੈ ਜੀ।
ਬਿਲਕੁਲ ਜਵਾਬ ਦੇ ਦਿੱਤਾ ਦਾ, 24 ਘੰਟੇ ਦਾ ਅਲਟੀਮੇਟਮ ਉਹਦੀ ਆ।
ਅੱਛਾ ਜੀ।
ਉਹਦੇ ਕਰਕੇ ਜਦੋਂ ਆਈ ਪਲਸ ਦਿੱਤੀ ਹੈ ਤੇ 24 ਘੰਟੇ 'ਚ ਫਰਕ ਪੈ ਗਿਆ, ਸੋਜਾ ਵੀ ਘਟ ਗਿਆ, ਪਹਿਲਾਂ ਨਾਲੋਂ ਚਿਹਰਾ ਵੀ ਠੀਕ ਹੋ ਗਿਆ।
ਤੇ PGI ਨੇ ਤੁਹਾਨੂੰ ਕੀ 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 ਕਿਹਾ ਸੀਗਾ?
ਉਹਨਾਂ ਨੇ ਜੀ ਹੱਥ ਖੜੇ ਕਰਤੇ PGI ਵਾਲਿਆਂ ਨੇ, ਉਹ ਕਹਿੰਦੇ ਵੀ ਐਮਰਜੈਂਸੀ ਲੈ ਜਾਓ, ਵੀ ਹੋਰ ਅਸੀਂ ਕੁਝ ਨਹੀਂ ਕਰ ਸਕਦੇ,
ਤੇ ਸੇਵਾ ਕਰ ਲਓ।
ਅੱਛਾ।
ਤੇ ਆ ਵੀ ਸੇਵਾ ਕਰ ਲਓ।
ਕਿੰਨੇ? ਅੱਛਾ ਜੀ।
ਅਸੀਂ ਫਿਰ ਐਮਰਜੈਂਸੀ ਨਾਲ ਲਿਜਾ ਕੇ ਆਪਣਾ ਘਰੇ ਲਿਆਏ।
ਅੱਛਾ, ਹੁਣ ਕਿਸ ਤਰ੍ਹਾਂ?
ਘਰੇ ਲਿਆ ਕੇ ਜੀ ਫਿਰ ਆਈ ਪਲਸ ਦਵਾਈ ਸੀਸੀ ਜਿਹੜੀ ਚਾਲੂ ਕਰੀ ਹੈ, ਇਹਦੇ ਨਾਲ ਜੀ 24 ਘੰਟੇ ਦੇ ਵਿੱਚ ਫਰਕ ਪੈ ਗਿਆ। ਰੋਟੀ ਵੀ ਖਾਂਦੇ ਆ। ਜੋ ਲੀਵਰ ਦਾ ਪ੍ਰੋਬਲਮ ਤਾਂ PGI ਵਾਲੇ ਕਹਿੰਦੇ ਆ ਜੀ 2% 3% ਕੰਮ ਕਰਦਾ ਹੈ ਲੀਵਰ, ਤੇ ਕੈਂਸਰ ਹੋਣ ਕਰਕੇ ਜੀ ਉਹ ਬੋਲੇ ਜੀ ਨਮੂਨੀਆ, ਬੁਖਾਰ ਹੈ, ਕਈ ਬਿਮਾਰੀਆਂ ਦੱਸਦੀਆਂ ਵੀ ਮੁਸ਼ਕਲ ਹੈ। ਫਿਰ ਸਾਨੂੰ ਛੁੱਟੀ ਆਉਣਾ ਪਿਆ। ਸਾਡੀ ਸਿਸਟਰ ਹੈ, ਸਪੇਨ ਤੋਂ ਆਏ ਆ। ਇਹ ਕਰਕੇ ਦਵਾਈ ਦਾ ਬਹੁਤ ਬਹੁਤ ਇੱਕ ਜਾਦੂ ਸਮਝਦੇ ਆ ਜੀ ਅਸੀਂ। ਮਤਲਬ ਕਰਿਸ਼ਮਾ, ਇਹ ਦਵਾਈ ਪੀਣ ਨਾਲ ਬਿਲਕੁਲ ਫਿੱਟ ਹੈ, ਭੁੱਖ ਵੀ ਲੱਗਦੀ ਹੈ, ਰੋਟੀ ਵੀ ਖਾਂਦੇ ਆ ਤੇ ਵਿਹੜੇ 'ਚ ਤੁਰਦੇ ਫਿਰਦੇ ਵੀ ਆ।
ਹੁਣ ਤੁਹਾਡੀ ਮਾਤਾ ਜੀ ਬਿਲਕੁਲ ਤੰਦਰੁਸਤ ਤੁਹਾਡੇ ਕੋਲ ਬੈਠੇ ਆ ਤੇ ਹੁਣ?
ਬਿਲਕੁਲ ਕੋਲ ਬੈਠੇ ਆ ਜੀ।
ਹਾਂ, ਤੇ ਹੁਣ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਇੱਕ ਕਿਸਮ ਦਾ?
ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਆ ਵੀ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ, ਇਹ ਚਾਲੂ ਕਰੇ PGI। ਹੋਰ ਬੜੇ ਡਾਕਟਰਾਂ ਦੇ ਚੱਕਰ 'ਚ ਜ਼ਿਆਦਾ ਖਰਚ ਕਰਨ ਦੀ ਲੋੜ ਨਹੀਂ ਜੀ। ਮੈਂ ਤਾਂ ਕਹਿੰਦਾ ਇਹ ਚਾਲੂ ਕਰਕੇ ਦੇਖੋ, ਹਫਤੇ ਦੇ ਵਿੱਚ ਫਾਇਦਾ।